ਸਤਜਨਾ ਸੁਨੇ ਸੋਭ ਬਚਨਾ ਸਰਬ ਵਿਆਪੀ ਰਾਮ ਸੰਗ ਰਚਨਾ ਜਨ ਜਤਾ ਰਕਸਤੀਏ ਰਹਿਤ ਅੰਤ ਕਰਾਵਣ ਹਾਰ ਕਵ ਜਾਨੇ ਅੰਤਰ ਬਸੇ ਬਾਰ ਪੀ ਹੋਹੀ ਨਾਨਕ ਦਰਸ਼ਨ ਦੇਖ ਸਭ ਹੋਹੀ ਆਪ ਸਤਿ ਤਾਏ ਕੰਕਾਰ ਅਣਕ ਕਲਾ ਲਖੀਨ ਨ ਜਾਏ ਜਿਸ ਬਾਵੇ ਤੁਸ ਲਈ ਬਲਾਈ ਕਮਨ ਲੇਕਟ ਕਮਨ ਕਈਆ ਦੋਰ ਆਪੇ ਆਪਿਆ ਭਰੂ यान के सां आत भॻता भकत कारे सौ सलोक पूरा मानक पूरा

जैसा माने सोहो से तांग लिए के मशान दे दना के जिद्द <गणारी> आता तो प्रजोग प्रावत्यां प्यान कमल बरगाड़ा ये बाल देश जाने के मुक्तपनीं बरनान बनाम ਸੋ ਆਇਆ ਜੱਗ ਮੰਜ ਵਸੂਲਾ ਬਾ ਜੋ ਜਨ ਪੀਰ ਨਵਾਜਿਆ ਤਿੰਨਾ ਦੇ ਗੁਣਾ ਲੰਜ ਦਰ ਰੱਬ ਰਜਾ ਰੀਤਾ ਮਹਿਲ ਨ ਸਕਣ ਰਹਿ ਗਏ ਵਾਸ ਆਇਆ ਧਰ ਕੋਰਾ ਸੇ ਚੱਲਣਾ ਮਲ ਫੂਲ ਭਵੇ ਚੌਧਰੀ ਸਾਹਿਬ ਸੀ ਇਹਨਾਂ ਨੂੰ ਜਾ ਕੇ ਬੇਨਤੀ ਕੀਤੀ ਕਿ ਇਸ ਤਰ੍ਹਾਂ ਇੱਕ ਫਕੀਰ ਅਸੀਂ ਉਗਾੜ ਤੇ ਲਾਇਆ ਸੀ ਤੇ ਆਹ ਕੌਤਕ ਵਾਪਰਿਆ ਤੇ ਉਹ ਸਮੁੱਚੀ ਚੌਧਰੀ ਨੇ ਖੋਦ ਆ ਕੇ ਬਾਕ ਕਿ ਤੁਸੀਂ ਇੱਥੇ ਕੁਝ ਦੇ ਠਹਿਰੋ ਔਰ ਬਾਬਾ ਫਰੀਦ ਜੀ ਤੇ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ 40 ਜਨਾਂ ਦਾ ਸਲਾਮ ਸਿ ਚਿਲਾਟਿਆ ਸੀ ਔਰ ਚੌਧਰੀ ਸਾਹਿਬ ਨੇ ਇਹ ਸ਼ਹਿਰ ਦਾ ਉਦੋਂ ਨਾਮ ਬੁਕਲ ਹਰ ਸੀ ਆਪ ਦੇ ਨਾਮ ਨਾਲੋਂ ਮੁਕਲ ਹਰਲਾ ਕੇ ਨੇ ਬਾਬਾ ਫਰੀਦ ਜੀ ਦੇ ਨਾਂ ਤੇ ਇਹ ਸ਼ਹਿਰ ਦਾ ਨਾਮ ਫਰੀਦਕੋਟ ਰੱਖ ਦਿੱਤਾ। ਉਹ ਸ੍ਰੀ ਅਕਾਲ ਜੀ ਸਿੰਘ ਜੀ ਖਾਲਸਾ ਜਿਹੜੇ 10 ਦਸੰਬਰ 1933 ਨੂੰ ਸੰਭਾਲੀ ਸੀ ਬਤੌਰ ਮੁਖ ਸੇਵਾਦਾਰ ਔਰ 54 ਸਾਲ ਉਹਨਾਂ ਨੇ ਨਿਸਕਾਮ ਸੇਵਾ ਕੀਤੀ ਨੇ ਤਾਂ ਬੜੇ ਲੋਕ ਹੁੰਦੇ ਆ ਕਿ ਕਿਸੇ ਸੰਸਥਾ ਨਾਲ ਜੁੜ ਕੇ ਆਪ ਨੇ ਸੰਸਥਾ ਨੂੰ ਵੱਡਿਆ ਕਰ ਦਿੰਦੇ ਆ ਬਹੁਤ ਲਸ ਬਾਬਾ ਜੀ ਦੀ ਬਾਤ ਚੱਲਣਾ ਪਾਇਆ ਇਸ ਉਸਤਾਦ ਦੀ ਬਾਤ ਹਿਸਟੋਰੀਕਲ ਚੱਲਣਾ ਪਾਇਆ ਬਾਬਾ ਜੀ ਦਾ ਵਿਸ਼ੇਸ਼ ਅਸਥਾਨ ਇਸ ਮੌਕੇ ਦੇ ਉੱਤੇ ਸਾਰੀ ਕਤਰਤ ਸਾਤ ਅੰਗਰਨੋ ਅਤੇ ਪੂਰੇ ਜ਼ਿਲ੍ਹੇ ਦੇ ਜਿਲ੍ਹੇ ਦੇ ਨਿਵਾਸੀ ਨੇ ਮੈਂ ਬਾਈ ਮਾੜਿਆ ਫਿਕਰ ਬੋਲੇ ਸੋਹਿਆ ਸੋਹਿਆ ਕੋਈ ਮੈਂ ਮੈਡਮ ਐਸਐਸਟੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਸਰਉ ਪਾਓ ਸਾਡੇ ਹੈਡ ਗ੍ਰੰਥ ਸਭ ਤੋਂ ਲੈਣ ਬੋਲੇ ਸੋਨਾ ਸਾਦ ਸਰੀਆ ਕਾ ਮੁਸਲਮਾਨ ਫਕੀਰ ਜਿਹਦਾ ਉਸ ਵਕਾਲ ਸਾਡੇ ਬਾਦਸ਼ਾਹ ਅਰੂਨਾਨ ਕਿਤਾ ਪੁਰਵੰਗ ਕਿਤਾ ਅਸੀਂ ਅੱਜ ਵੀ ਉਹੀ ਸਤਕਾਰ ਇਹਨਾਂ ਸੁਖੀ ਫਕੀਰਾਂ ਨੂੰ ਦੇ ਰਹੇ ਆਂ ਤੇ ਕੱਲੀ ਬਾਬਾ ਫਕੀਰ ਜੀ ਦੀ ਇਹ ਗਾਣਾ ਇਹ ਇਤਿਹਾਸਕ ਗੱਲ ਹੈ ਜਿਹਨੇ ਆਦੇ ਤਹਰਦੀ ਦੁਨੀਆ ਬਾਬਾ हमेशा याद रखिए यो कि सिख قوم ਕੀ ਦੀ فراਖ دل قوم ਹੈ ਇਹਨਾਂ 와ਸੇ ਸਹਾਣੀਆ ਤੋਂ ਵੱਡੀ ਚੀਜ਼ ਸਿੱਖ ਕੌਮ 와ਸੇ ਆਦਾ ਧਰਮ ਸਭ ਤੋਂ ਵੱਧ ਉੱਪਰ ਹੈ ਅਸੀਂ ਸਭ ਤੋਂ ਵੱਧ ਦਾ ਸਤਿਕਾਰ ਕਰਦੇ ਹਾਂ ਉਸ ਸੂਪੰਦਤਾ ਦਾ ਸਤਿਕਾਰ ਕਰਦੇ ਹਾਂ ਮੈਂ ਐਸਕੇ ਬੇਨਤੀ ਕੀਤੀ ਸੀ ਕਿ ਇਧਰ ਵਸੀਦ ਹੈ ਜਿਹੜੀ ਆਪਣੀ ਪਗਲ ਸੀ ਕਿ ਉਹ ਵਸੀਦ ਦਾ ਜਿਹੜਾ ਸਾਰਾ ਇੰਤਜ਼ਾਮ ਹੈ ਸਾਫ ਸਫਾਈ ਦਾ ਰਾਂਗ ਦਾ ਰੋਗ ਦਾ ਉਹਦੇ ਜ਼ੁਮੇਵਰੀ ਵੀ ਆਪਾ ਹੁੰਦੀ ਹੈ ਕਿ ਇਹ ਇੱਕ ਚੜਦੀ ਕਲਾ ਦਾ ਵੀ ਸ਼ਾਇਦ ਇਹਦੇ ਵਿੱਚ ਭਾਈਚਾਰਕ ਖਾਂਜ ਪੈਦਾ ਹੁੰਦੀ ਹੈ ਸ਼ਾਇਦ ਆਪਣੇ ਤੇ ਬਾਬਾ ਜੀ ਦੀ ਬੇਰਸਤਕਾਈ ਕਿ ਹਰੀਆ ਭਰੀਆ ਫਸਲਾਂ ਨਕਸਾਂ ਹੋਣੋਂ ਵੀ ਬਚ ਗਏ ਆ ਅਸੀਂ ਹਾਇਤਾ ਪਾਉਂਡਲਪੁਰ ਕੰਡੇ ਤੇ ਬੈਠੇ ਕਿਸੇ ਜ਼ੁਬਾਨੇ ਦੇ ਵਿੱਚ ਦਰਿਆ ਹੈ ਜਿਹੜਾ ਸਭ ਨੂੰ ਜਿੱਥੋਂ ਦੀ ਸੀ ਗੁਜ਼ਰਦਾ ਕਿਸੇ ਮੌਕੇ ਵੀ ਦਰਿਆ ਆਪਣਾ ਰੁਕੇ ਤੋ ਕਰ ਸਕਦਾ ਪਰ ਵਾਹਿਗੁਰੂ ਦੀ ਕਿਰਪਾ ਕੀਤੀ ਹੈ ਸਾਡੇ ਕੋਈ ਨੁਕਸਾਨ ਨਹੀਂ ਹੋਇਆ ਪ੍ਰਧਾਨ ਜੀ 23 ਫਬਰ ਨੂੰ ਇਸੇ ਗੁਰਦੁਆਰਾ ਸਾਹਿਬ ਤੋਂ ਮਹਾਨ ਨਗਰ ਕੀਰਤਨ ਦੀ ਸ਼ੁਰੂਆਤ ਹੋਵੇਗੀ ਗੋੜੀ ਸਾਹਿਬ ਦੇ ਵਿੱਚ ਜੈਕ ਸਮਾਪਤੀ ਹੋਵੇ ਉਸ ਦਿਨ ਤੋਂ ਤੁਹਾਡੇ ਵੱਲੋਂ ਅਵਾਰਡ ਵੀ ਜਿਹੜੇ ਕੋਸ਼ਿਸ਼ ਕੀਤੀਆਂ ਬਣੇ ਜਾਣਾ ਆ ਉਹ ਅਸੀਂ ਅਨਾਉਂਸ ਹੀ ਕਰ ਚੁੱਕੇ ਹਾਂ ਸਰ ਪ੍ਰਿੰਸਪਲ ਸਿੰਘ ਹਾਲ ਫੋਲ ਹੋ ਰਹਾ ਦਾ ਜਿਹੜਾ ਬੇਸਤੀਆ ਬਣਾਈਆਂ ਸੀ ਔਰ ਦੂਜੇ

वाहगुरु की कृपा है नगर कीर्तन है, है।, है सारिया हुमा के उस दिन पहुंचनियाँ और उस तरह सारा अपना इंतजाम कुछ खेल जगिया है रोकिया गई है इस प्रसाद की वजह कर ਜਿਹੜਾ ਨੁਕਸਾਨ ਹੋਇਆ ਹੈ ਕਿਸਾਨ ਭਰਾਵਾਂ ਦਾ ਅਤੇ ਹੋਰ ਹੋ ਰਿਹਾ ਦਾ ਦਰਿਆਵਾਂ ਪਾਣੀ ਘੜਨ ਪਾਣੀ ਨਾ ਹੋਣ ਦੀ وجہ ਕਰਕੇ ਕਿਵੇਂ ਬਣ ਨੇ ਸਾਰੇ ਸਮੂਹੇ ਜਿਲ੍ਹਾ ਨਿਵਾਸੀਆਂ ਨੂੰ ਬਾਬਾ ਫਰੀਦ ਜੀ ਦੇ ਆਗਮਨ ਪਰਵ ਦੇ ਉੱਤੇ ਬਹੁਤ-ਬਹੁਤ ਵਧਾਈ ਦਿੰਨੀ ਹੈ ਤੇ ਨਾਲ ਹੀ ਬੇਨਤੀ ਕਰਦੀਆਂ ਕਿ ਜਿਹੜਾ ਆਗਮਨ ਦਿਵਸ ਹੈ ਉਹ 23 ਤਰੀਕ ਨੂੰ ਜਦੋਂ ਨਗਰ ਕੀਰਤਨ ਹੋਏਗਾ ਤਾਂ ਸਾਰੇ ਸ਼ਾਂਤੀਪੂਰਕ ਤਰੀਕੇ ਦੇ ਨਾਲ ਜਿਹੜਾ ਆਪਾਂ ਇਹ ਮਨਾਈਏ ਲੰਗਰਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਅਸੀਂ ਆਪਣੇ ਅਫਸਰਾਂ ਦੀਆਂ ਡਿਊਟੀਆਂ ਵੀ ਲਗਾਈਆਂ ਹੋਈਆਂ ਨੇ ਮੈਂ ਸਭ ਨੂੰ ਬੇਨਤੀ ਕਰਾਂਗੀ ਕਿ ਸ਼ਰਧਾਪੂਰਕ ਲੰਗਰ ਲੈ ਕੇ ਆਓ ਪਰ ਨਾਲ ਆਪਾਂ ਸਾਫ ਸਫਾਈ ਦਾ ਵੀ ਧਿਆਨ ਰੱਖੀਏ ਆਪਾਂ ਆਪਣਾ ਨਗਰ ਸਾਫ ਸੁਥਰਾ ਰੱਖਣਾ ਹੈ ਨਾ ਕਿ ਆਪਾਂ ਆਗਮਨ ਦਿਵਸ ਦੇ ਉੱਤੇ ਉਸ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਖੇਤ ਹੋਵੇ ਪੰਜਵਾਂ ਆਗਨਪੁਰ ਦੇ ਸਬੰਧ ਦੇ ਸਾਰੀ ਸਭ ਵਾਫਰੀਲੇਵੀ ਸੰਕਾ ਨੂੰ ਬਹੁਤ-ਬਹੁਤ ਵਿਦਾਇਗੀ ਦਿੰਨਾ ਅਸ ਸਾਡੇ ਸਤਕਾਰਯੋਗ ਡਿਪੀ ਕੁਸ਼ੇ ਸਾਹਿਬ ਜੀ ਨੇ ਜੇ ਲੋਕ ਸੁਵਿਧਾ ਸਾਡੇ ਪ੍ਰਧਾਨ ਸਾਹਿਬ ਜੀ ਨੇ ਸ਼ਾਸਵੀ ਜੀ ਸਿੰਘ ਖਾਲਸਾ ਜੀ ਨੇ ਇਹ ਸਭ ਉਦਘਾਟਨ ਕੀਤਾ ਤੇ ਜਿਹਦੇ ਪਾਰਟ ਅਤੇ ਵਾਫੀ ਸਜੇ ਸਲੋਕਾਂ ਤੋਂ ਉਪਰੰਤ ਇਹ ਅੱਜ ਆਰਗਣ ਤੋਂ ਸ਼ੁਰੂਆਤ ਹੋਇਆ ਸਾਰੀ ਸੰਗਤ ਨੂੰ ਅਪੀਲ ਹੈ ਕਿ ਸਾਰੇ ਇਸ ਪੰਜ ਦਿਨ ਦੇ ਸਮਾਗਮ ਦੇ ਵਿੱਚ ਹਮ ਹਮ ਆ ਕੇ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਅਤੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਇੱਕ ਬਹੁਤ ਹੀ ਧਾਰਮਿਕ ਅਤੇ ਸਿਫਤਵਾਦਾਰ ਬਹੁਤ ਸੁੰਦਰ ਤਰੀਕੇ ਨਾਲ ਇਹ ਆਵਣ ਨੂੰ ਲੱਗਦਾ ਹੈ। ਉਹ ਵਾਇਕੁਰ ਜੀ ਦਾ ਖਾਲਸਾ ਵਾਇਕੁਰ ਜੀ ਦੀ ਫਤਿਹ ਢੰਗਤ ਬਾਬਾ ਸ਼ੇਖ ਫਰੀਦ ਜੀ ਅੱਜ ਤੋਂ ਲਗਭਗ 810 ਸਾਲ ਪਹਿਲਾਂ ਇਸ ਸਥਾਨ ਦੇ ਉੱਤੇ ਆਏ। ਪਰ ਉਹਨਾਂ ਨੇ ਸਾਨੂੰ ਭਾਗ ਲਾਇਆ। ਦੁਨੀਆ ਦਾ ਇਤਿਹਾਸ ਦੇਖ ਲਓ। ਇਸ ਦਾ ਪੁਰਾਣਾ ਇਤਿਹਾਸ ਆ ਜਿਹੜਾ ਉਹ ਕਿਤੇ ਨਹੀਂ ਮਿਲਦਾ। ਕਿਸਕ ਸ਼ਹਿਰਾਂ ਦੇ ਨਾਮ ਤੁਸੀਂ ਸੁਣੋਗੇ ਇਤਿਹਾਸ ਦੇ ਵਿੱਚ ਪਰ ਉਹਨਾਂ ਦੀ ਹੋਡ ਕੋਈ ਇਹ ਨਹੀਂ ਪੱਕਾ ਪੁਖਤਾ ਮਿਲਦਾ ਕਿ ਉਹ ਉਸ ਸਮੇਂ ਤੋਂ ਲੈ ਕੇ ਉੱਥੇ ਬਸੇ ਹੋਏ ਨੇ ਇਹ ਜਿਹੜਾ ਸਥਾਨ ਦੱਸਦਾ ਹੈ ਕਿ 810 ਸਾਲ ਪਹਿਲਾਂ ਇਹ ਸ਼ਹਿਰ ਜਿੱਥੇ ਬਸਿਆ ਸੀ ਬਾਬਾ ਜੀ ਦੀ ਕਿਰਪਾ ਨਾਲ ਅੱਜ ਵੀ ਉਸੇ ਜਗ੍ਹਾ ਤੇ ਉਸੇ ਤਰ੍ਹਾਂ قائم ਹੈ ਔਰ ਸਾਡੇ ਇਤਿਹਾਸ ਨੂੰ ਅਸੀਂ ਦੇਖੀਏ ਤਾਂ ਦੂਜਾ ਸ਼ਹਿਰ ਕਰਤਾਰਪੁਰ ਸਾਹਿਬ ਗੁਰੂਾਨਕ ਪਾਸ਼ਾ ਨੇ ਬਸਾਇਆ ਸੀ ਪਰ ਅਸੀਂ ਮੂਰਖ ਲੋਕਾਂ ਨੇ ਉਹਨਾਂ ਨੇ ਉਹ ਚਾਤਰ ਨੂੰ ਵੀ ਤਾੜ ਕੇ ਦੋ ਟੋਟੇ ਕੀਤਾ ਸੀ ਤੇ ਉਦੋਂ ਜਮਨਾ ਖੜੀ ਤੇ ਜਮਨਾ ਨੇ ਉਹ ਸਾਰਾ ਕੁਝ ਰੋੜ ਦਿੱਤਾ ਔਰ ਸਾਨੂੰ ਇਹ ਦੱਸਿਆ ਕਿ ਇਹ ਇੱਕ ਹੈ ਸਾਰਾ ਕੁਝ ਸੋ ਬਾਬਾ ਫਰੀਦ ਜੀ ਦੀ ਬਾਣੀ ਨੇ ਇੱਕਤਾ ਦਾ ਸੰਦੇਸ਼ ਦਿੱਤਾ ਇੱਥੇ ਪਿਆਰ ਦਾ ਸੰਦੇਸ਼ ਦਿੱਤਾ ਔਰ ਮੈਂ ਤਾਂ ਹਮੇਸ਼ਾ ਕਦੇ ਵੀ ਇੱਥੇ ਐਮਐਲਏ ਬਣ ਕੇ ਨਹੀਂ ਆਇਆ ਔਰ ਮੈਂ ਨਿੱਕਾ ਹੁੰਦਾ ਜਦ ਸਕੂਲ ਪੜ੍ਹਦੇ ਸੀ ਅਸੀਂ ਪੱਕੇ ਮਿਲੋ ਉਹਦਾ ਬਹੁਤ ਛੋਟੀ ਜਗ੍ਹਾ ਸੀ ਤੇ ਜਦੋਂ ਲੋਕ ਪ੍ਰਸ਼ਾਦ ਦਿੰਦੇ ਹੁੰਦੇ ਵਗਾ ਸੀ ਉੱਥੇ ਜਦੋਂ ਆਮ ਲੋਕ ਬੈਠਦੇ ਹੁੰਦੇ ਬੈਠ ਕੇ ਲੋਕਾਂ ਨੂੰ ਪ੍ਰਸ਼ਾਦ ਵੀ ਲੈਂਦੇ ਸੀ ਉਹ ਗੱਲ ਮੈਨੂੰ ਅੱਜ ਵੀ ਯਾਦ ਹੈ ਹੁਣ ਮੈਂ ਹਮੇਸ਼ਾ ਇਹ ਸਾਰਿਆਂ ਨੂੰ ਇਹ ਕਹਿਣਾ ਕਿ ਸਾਨੂੰ ਉਹਦਾ ਬਦਲ ਬੰਦੀ ਪੁੱਲਣਾ ਚਾਹੀਦਾ ਉਹਦਾ ਪਿਸ਼ੁਪ ਨਹੀਂ ਪੁੱਲਣਾ ਚਾਹੀਦਾ ਤੇ ਆਪਦੇ ਪੀਰਾਂ ਫਕੀਰਾਂ ਦੀ ਜਿਹੜੀ ਹੈ ਸਾਡੇ ਤੇ ਕਿਰਪਾ ਉਹ ਨਹੀਂ ਪੁੱਣੀ ਦੇ ਤਖਰੀਦ ਸਾਹਿਬ ਦੇ ਸ਼ਲੋਕ ਦੀ ਜੇ ਆਪਾਂ ਗੱਲ ਕਰੀਏ ਅੱਜ ਸਾਰੀ ਦੁਨੀਆ ਬਿਮਾਰੀਆਂ ਨਾਲ ਦਸਤ ਹੈ ਜਿੰਨੇ ਵੀ ਇਥੇ ਲੋਕ ਆਇਆ ਕੋਈ ਇੱਕ ਗੋਲੀ ਕੋਈ ਦੋ ਗੋਲੀ ਕੋ ਚਾਰ ਗੋਲੀ ਨਾਲ ਲੈ ਕੇ ਆਇਆ ਹੁਣ ਫਰੀਦ ਸਾਹਿਬ ਕਹਿੰਦੇ ਆ ਫੁੱਲ ਦਾ ਬੁਰੇ ਦਾ ਭਲਾ ਕਰ ਕੁੱਸਾ ਮੰਨਣਾ ਹਡਾਈ ਦੇਹੀ ਲੋਗ ਨਾਲ ਲੱਗੇ ਪੱਲੇ ਸਭ ਕੁਝ ਪਾਏ ਤੇ ਸਾਡਾ ਕੁੱਸਾ ਸਾਡਾ ਹਕਾਰ ਸਾਡੀ ਹਮੇ ਤਾਮ ਗੋਧ ਲੋਭ ਮੋਹ ਜੜਾ ਉਹ ਮਨੁੱਖ ਵੀ ਇਥੋਂ ਤੱਕ ਲਾਇਆ ਕਿ ਅੱਜ ਅਸੀਂ ਜਿਹੜਾ ਆਪਣੀਆਂ ਜੇਬਾਂ ਗੋਲੀਆਂ ਨਾਲ ਭਰੀ ਫਿਰਦੇ ਉਹ ਅੱਜ ਮੇਰੀ ਸਭ ਨੂੰ ਬੇਨਤੀ ਹੈ ਕਿ ਅਸੀਂ ਬਾਬਾ ਫਰੀਦ ਦੇ ਸ਼ਲੋਕਾਂ ਤੋਂ ਸੇਧ ਲਈਏ ਉੱਠ ਫਰੀਦਾ ਸੁਖਿਆ ਝਾੜੂ ਦੇ ਸੀਟ ਪ੍ਰੀਤ ਸਾਹਿਬ ਦੇ ਹੋਰ ਬੜੇ ਬੜੇ ਸ਼ਲੋਕ ਹੈ ਜਿਨ੍ਹਾਂ ਨਾਲ ਮਰੁੱਖ ਨੂੰ ਗਿਆਨ ਮਿਲਦਾ ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਜਿੰਨੇ ਦਰ 8 ਨੋਟ ਨੂੰ ਮਿਲਦਾ ਅਸੀਂ ਸਾਰੇ ਵੱਖ-ਵੱਖ ਰੂਪਾਂ ਦੇ ਵਿੱਚ ਬਾਬਾ ਫਰੀਦ ਦੇ ਸ਼ਲੋਕ ਆ ਜਿਹੜੇ ਉਹ ਪੜ੍ਹੀਏ ਉਹਨਾਂ ਨੂੰ ਸਮਝ ਗਏ ਤੇ ਲੋਕਾਂ ਤੱਕ ਪਹੁੰਚਾਈਏ ਕਿਉਂਕਿ ਹੁਣ ਤਾਂ ਬੜਾ ਮੀਡੀਆ ਆ ਗਿਆ ਫੇਸਬੁੱਕ ਆ ਗਈ ਜਾਂ ਮੀਡੀਆ ਆ ਗਿਆ ਜਿੰਨੇ ਵੀ ਤੁਸੀਂ ਵੀ ਵੀਰ ਹੋ ਤੁਸੀਂ ਵੀ ਰੋਲ ਜਦੋਂ ਵੀ ਇੱਕ ਇੰਟਰਵਿਊ ਵਗੈਰਾ ਕਰਦੇ ਹੋ ਤਾਂ ਫਰੀਦ ਸਾਹਿਬ ਦੇ ਸ਼ਲੋਕ ਜ਼ਰੂਰ ਦੋ-ਚਾਰ ਉਤਾਰਿਆ ਕਰੋ ਜਦੋਂ ਤੁਸੀਂ ਕਿਸੇ ਨੂੰ ਸਵਾਲ ਕਰਦੇ ਹੋ ਤੇ ਉਹਦੇ ਨਾਲ ਆਪਾਂ ਬਾਬਾ ਫਰੀਦ ਦੀ ਪਾਣੀ ਟੋਕੜ ਤੱਕ ਚਾਹੁੰਦੇ ਸਫਲ ਹੋਵਾਂਗੇ